ਬਾਕੀ ਮਿਲਦੇ ਆ ਜੀ ਫਿਰ। ਮੀਂਹ ਲਗਾਤਾਰ ਹੀ ਪਈ ਜਾਂਦੇ, ਮੀਂਹ ਹਟਦੇ ਨਹੀਂ ਹੈਗੇ।
ਹੁਣ ਜ਼ਿਆਦਾ ਧੁੱਪ ਨਿਕਲੀ ਹੁੰਦੀ ਬਾਹਰ।
ਇੱਧਰ ਸੋਫਿਆਂ ਦੇ ਉੱਤੇ, ਇੱਧਰ ਕੀ ਕਰੀਏ, ਕੱਪੜੇ ਸੁੱਕਦੇ ਹੀ ਨਹੀਂ ਹੈਗੇ। ਸਟੈਂਡ ਥੱਲੇ ਚੱਕ ਕੇ ਲਿਆਂਦਾ ਇੱਧਰ। ਮੈਂ ਕਿਹਾ ਹੁਣ ਦੇਖਦੇ ਹਾਂ, ਦੁੱਧ ਲੈਣ ਗਏ ਆ, ਆਂਦੇ ਆ ਤਾਂ ਫਿਰ ਇੱਕ ਤਰਪਾਲ ਤਾਂ ਮੰਗਾਣੀ ਜ਼ਰੂਰੀ, ਸਿਖਰ ਕੋਠੇ ਪਾ ਦਈਏ।
ਕਿਉਂਕਿ ਮੀਂਹ ਨੇ ਇੰਨਾ ਕੁ ਦੁਖੀ ਕੀਤਾ ਪਿਆ ਆ, ਸਾਰੀ ਛੱਤ ਚੋਈ ਜਾਂਦੀ ਆ, ਕਿੱਦਾਂ ਸਿੰਮੀ ਜਾਂਦਾ ਪਾਣੀ, ਬੁਰਾ ਹਾਲ। ਪ੍ਰਮਾਤਮਾ ਥੋੜੀ ਮਿਹਰ ਕਰੋ, ਭਲੀ ਕਰੋ ਸਾਰਿਆਂ ਦਾ।
ਮੈਨੂੰ ਕਹਿੰਦਾ ਮੈਂ ਦੇਖਦਾ ਆ ਵੀ ਮੰਮੀ ਮੈਂ ਮੇਰੀ ਕਲਾਸ ਲਾਈ ਕਿ ਨਹੀਂ। ਮੈਂ ਕਿਹਾ ਕੋਈ ਨਹੀਂ ਪੁੱਤ, ਸਵੇਰ ਤੁਸੀਂ ਮੈਨੂੰ ਆਵਾਜ਼ ਹੀ ਨਹੀਂ ਮਾਰੀ।
ਸਵੇਰ ਨੂੰ ਆਵਾਜ਼ ਮਾਰ ਦਿਆਂਗੇ, ਸਵੇਰ ਨੂੰ ਆਵਾਜ਼।
ਮੰਮੀ, ਮੇਰੀ ਗੱਲ ਤਾਂ ਸੁਣ ਲਓ, ਕੀ ਬਣਾਈਏ, ਦਿਲ ਤਾਂ
ਦਿਲ ਹੀ ਨਹੀਂ ਕਰਦਾ ਹੈਗਾ ਵਲੌਗ ਬਣਾਉਣ ਨੂੰ ਵੀ।
ਤੇ ਇੱਧਰ ਆ ਗਏ ਕਿਚਨ 'ਚ ਹੁਣ। ਹਾਂਜੀ।
ਨਿਊਟਰੀ ਵਾਲੇ ਚੌਲ ਬਣਾਉਣ। ਇੱਧਰ ਆਪਾਂ ਸਮਾਨ ਤਿਆਰ ਕਰ ਲਿਆ ਤੇ ਹੁਣ ਲਾ ਲਈਏ ਆਪਾਂ ਤੜਕਾ। ਤੇ ਸਭ ਤੋਂ ਪਹਿਲਾਂ ਤੇਲ ਤਾਂ ਸਾਡਾ ਗਰਮ ਹੋ ਗਿਆ ਆ।
ਦੀ ਰੋਟੀ ਰਾਤ ਦੀ, ਚੌਲ, ਨਿਊਟਰੀ ਵਾਲੇ ਚੌਲ।
ਦੇਖਾ ਉਹ ਨਤੀਜਾ।
ਲਾਪਰਵਾਹੀ ਦਾ ਨਤੀਜਾ। ਕਰੋ ਜੀ ਬਲੌਗ the and ਨਵੇਂ ਬਲੌਗ 'ਚ। ਲੋ ਜੀ, ਆਪਾਂ ਫੇਰ ਆ ਗਏ ਹਾਂ ਜੀ ਇੱਕ ਵਧੀਆ ਜਿਹਾ ਬਲੌਗ ਤੁਹਾਡੇ ਲਈ ਲੈ ਕੇ, ਰੋਟੀ ਦੇ ਨਾਲ ਕੜੀ ਤੇ ਰੋਟੀ ਨਾਲ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ
ਨਾਸ਼ਤੇ ਤੋਂ। ਬਾਕੀ ਮਿਲਦੇ ਹਾਂ ਜੀ ਫਿਰ। ਮੀਂਹ ਲਗਾਤਾਰ ਹੀ ਪਈ ਜਾਂਦੇ, ਮੀਂਹ ਹਟਦੇ ਨਹੀਂ ਹੈਗੇ। ਚਲੋ ਬਣੇ ਰਹੀਓ ਬਲੌਗ ਨਾਲ ਜੀ।
ਲਓ ਜੀ, ਇੱਧਰ ਟਾਈਮ ਦੇਖ ਸਕਦੇ ਹਾਂ, ਡੇਢ ਵੱਜ ਗਿਆ ਤੇ ਇੱਧਰ ਹੋ ਰਹੀ ਆ ਸਬਜ਼ੀ ਦੀ ਤਿਆਰੀ।
ਸਬਜ਼ੀ ਦੀ ਤਿਆਰੀ। ਕੋਠਾ ਸਾਰਾ ਹੀ ਚੋਂਦਾ ਪਿਆ, ਲੈਂਟਰ ਵੀ ਚੋ ਗਿਆ ਆ, ਸਾਰਾ ਬਰਾਂਡਾ ਚੋਂਦਾ ਆ। ਕੋਠੇ ਤੇ ਦੇਖ ਕੇ ਤਰਪਾਲ ਲਗਾ ਕੇ ਸਿਖਰ ਕੋਠੇ ਪਾਉਂਦੇ ਆ।
ਹੂੰ
ਇੰਨਾ ਚੋਂਦਾ ਆ ਨਾ, ਕੱਪੜਾ ਨਹੀਂ ਕੋਈ ਸੁੱਕਿਆ, ਕੱਪੜੇ ਸਭ ਅੰਦਰ ਸੁੱਟੇ ਆ ਹੁਣ ਇੱਥੇ ਥੱਲੇ ਪੱਖਾ ਲਾ ਕੇ। ਬਹੁਤ ਮੰਦੇ ਹਾਲ ਹੋਏ ਪਏ ਆ ਕਿਤੇ। ਸਬਜ਼ੀ ਵੀ ਤੂੰ ਗਲੀ ਚੋਂ ਹੀ ਲਈ ਆ ਭਾਈ ਕੋਲ।
ਬੈਂਗਣ ਬੈਂਗਣ ਬਣਾਉਣੇ ਆ ਅੱਜ।
ਅੱਸੀ ਰੁਪਏ ਕਿਲੋ।
ਓਏ ਹੋਏ।
ਇੰਨੇ ਮਹਿੰਗੇ, ਇੱਕ ਦਿਨ ਮੈਂ ਪੰਜਾਹ ਲੈ ਕੇ ਆਈ ਹਾਂ, ਮੀਆਂ ਤਾਂ ਦੇਣੇ ਹੀ ਦੇਣੇ ਆ। ਅੱਸੀ ਰੁਪਏ ਕਿਲੋ ਬੈਂਗਣ ਤੋਂ ਗਲੀ ਚੋਂ ਲਏ ਆ।
ਮੀਂਹ ਤਾਂ ਤੇਜ਼ ਪੈਂਦਾ ਸੀ ਭਾਈ, ਕਿੱਦਾਂ ਆ ਗਿਆ ਮੀਂਹ ਜੀ?
ਆ ਜਾਂਦੇ ਆ। ਜਿਹੜੇ ਪੱਕੇ ਸਬਜ਼ੀਆਂ ਵਾਲੇ ਗਲੀਆਂ ਚ ਆਉਂਦੇ ਆ, ਉਹਨਾਂ ਨੇ ਆਉਣਾ ਹੀ ਆ।
ਠੀਕ।
ਇਹਨੇ ਉੱਤੇ ਅੱਸੀ ਰੁਪਏ ਕਿਲੋ ਬੈਂਗਣ।
ਅੱਛਾ।
ਚਲੋ ਲੈਣੀ ਤਾਂ ਸਬਜ਼ੀ ਹੈਗੀ ਆਪਣੀ ਮਜਬੂਰੀ ਨੂੰ ਹਨਾ। ਹੁਣ ਜਿੱਦਾਂ ਮੀਂਹ ਹਟਿਆ ਸੀ, ਹੁਣ ਭਾਵੇਂ ਬਾਜ਼ਾਰੋਂ ਜਾ ਕੇ ਲੈ ਆਂਦੇ। ਮੈਂ ਕਿਹਾ ਸੀ ਕੀ ਪਤਾ ਜੇ ਨਾ ਹਟਿਆ ਤੇ ਫਿਰ ਕੀ ਬਣਾਉਣਾ ਆ।
ਜਿੰਨਾ ਤੇਜ਼ ਪੈਂਦਾ ਸੀਗਾ।
ਸ਼ਾਮ ਨੂੰ ਦੇਖਦੀ ਜੇ ਮੀਂਹ ਹਟਦਾ ਆ ਤਾਂ ਟਮਾਟਰ ਟਮੂਟਰ ਲੈ ਆਵਾਂ ਜਾ ਕੇ। ਉੱਦਾਂ ਤਾਂ ਹੈਗੇ ਆ ਤਿੰਨ ਚਾਰ ਪਏ ਤੇ ਮੈਂ ਅਹ, ਲੈ ਆਉਂਗੀ ਨਾ ਕਿਲੋ ਕੁ।
ਪਰ ਜਿੰਨਾ ਮੀਂਹ ਪੈਂਦਾ ਸੀਗਾ, ਹਟਦਾ ਲੱਗਦਾ ਨਹੀਂ ਸੀ। ਹਾਂ।
ਬਹੁਤ ਖੜਾ ਸੜਕਾਂ 'ਤੇ।
ਚੁੱਕ ਕੇ ਗਏ ਆ ਦੁਕਾਨੇ, ਪਾਣੀ ਪਰਨਾਲਾ ਬੰਦ ਹੋ ਗਿਆ ਦੁਕਾਨ ਦਾ। ਤੇ ਫੋਨ ਆਇਆ ਸੀਗਾ ਉੱਥੋਂ, ਜਿਹੜੇ ਜਿਨ੍ਹਾਂ ਦੇ ਰੈਂਟ ਤੇ ਦੁਕਾਨ ਲਈ, ਉਹ ਕਹਿੰਦੇ ਪਰਨਾਲਾ ਬੰਦ ਹੋ ਗਿਆ, ਪਾਣੀ ਰੁਕ ਗਿਆ ਆ, ਆਓ ਤੁਸੀਂ ਛੇਤੀ।
ਹਾਂ।
ਤਾਂ ਮੀਂਹ 'ਚ ਹੀ ਗਏ ਦੇਖੋ।
ਆਈ ਦੇ ਉੱਪਰ ਜਦੋਂ ਪਾਣੀ ਡੇ ਥੱਲੇ ਆਵਾਜ਼ ਆਉਂਦੀ ਆ।
ਲੈ ਮੰਮੀ ਦੇਖਿਆ ਉੱਚਾ ਹੋਇਆ ਤੇ ਰੱਬ ਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਉੱਚਾ ਹੋਇਆ ਆ, ਦੱਸੋ।
ਹੂੰ। ਹੁਣ ਜ਼ਿਆਦਾ ਧੁੱਪ ਨਿਕਲੀ ਹੁੰਦੀ ਬਾਹਰ।
ਰੱਬ ਦਾ ਦਿਮਾਗ ਹੀ ਹਿੱਲ ਗਿਆ ਲੱਗਦਾ ਮੈਨੂੰ।
ਚਲੋ ਕਰ ਲਈਏ ਫਿਰ ਨਾ, ਫਿਰ ਤੁਹਾਨੂੰ ਮਿਲਦੇ ਆ। ਇੱਧਰ ਰੱਖ ਦਿੱਤਾ ਤੜਕਾ।
ਉਹ
ਠੀਕ ਹੈ। ਇੱਧਰ ਹੋ ਰਿਹਾ ਹੈ ਪਿਆਜ਼।
ਆਹ ਟਮਾਟਰ ਤੇ ਮਿਰਚਾਂ ਕੀਤੀਆਂ ਸੀਗੀਆਂ, ਇਹਦੇ ਚ ਥੋੜਾ ਜਿਹਾ ਗ੍ਰਾਈਂਡਰ ਧੋ ਕੇ ਪਾਣੀ ਪਾਇਆ ਸੀਗਾ।
ਠੀਕ ਹੈ।
ਲਾਲਮਾ ਤੜਕਾ ਵਿੱਚ ਸਾਰੇ ਮਸਾਲੇ ਪਾ ਲੈਣੇ।
ਹੋਰ। ਹੂੰ। ਅੱਜ ਲਾਇਆ ਤੜਕਾ ਵੱਡੀ ਕੜਾਹੀ 'ਚ ਹੈ ਨਾ।
ਹਮ ਜ਼ਿਆਦਾ ਸੀ
ਹਾਂ, ਛੋਟੀ ਜਿਵੇਂ ਘੁੱਟ ਹੋ ਜਾਂਦੇ ਉਦਾਂ ਵੀ।
ਬਣਦੇ ਨਹੀਂ ਸੋਹਣੇ।
ਹਾਂ, ਇੱਥੇ ਅੱਜ ਬਹੁਤ ਵੱਡੀ ਕੜਾਹੀ 'ਚ ਬਣਾਉਣ ਲੱਗੇ। ਚਲੋ ਹੋ ਜਵੇ ਬਰਾਊਨ ਥੋੜਾ ਜਿਹਾ ਪਿਆਜ਼ ਨਾ, ਫੇਰ ਇਹ 'ਚ ਪਾਉਂਦੇ ਆ ਸਮਾਨ ਜਿਹੜਾ ਰੱਖਿਆ।
ਹੂੰ ਹੂੰ
ਲੱਗ ਗਿਆ ਤੜਕਾ।
ਹੂੰ ਬਸ ਠੀਕ ਆ ਬਈ। ਦੇਖਣ ਨੂੰ ਲੱਗਦੇ ਆ ਜ਼ਿਆਦਾ ਫਲਾਵਟ ਜਿਹੀ, ਜਦੋਂ ਬਹਿ ਜਾਣੇ ਆ ਇਹ।
ਹਾਂ। ਚਲੋ।
ਹਾਂਜੀ, ਦੇਖ ਸਕਦੇ ਆ ਜੀ ਇੱਧਰ ਸਾਡੀ ਗਲੀ ਦਾ ਵੀ ਹਾਲ, ਬੱਦਲ ਥੋੜਾ ਜਿਹਾ ਉੱਚਾ ਹੋਇਆ ਆ। ਕੰਧਾਂ ਕੁੰਧਾਂ ਸਭ ਚੋਂਦੀਆਂ, ਲੈਂਟਰ ਚੋਂਦੇ ਆ ਲੋਕਾਂ ਦੇ, ਬੁਰੇ ਹਾਲ। ਕਿਤੇ ਇੱਥੇ ਇਹ ਵੀ ਸਾਰੇ ਗਿੱਲੇ ਹੋ ਕੇ ਆਏ। ਇੱਧਰ ਅਸੀਂ ਸਾਰਾ ਕਮਰਾ ਕੱਪੜਿਆਂ ਨਾਲ ਭਰਿਆ ਪਿਆ ਆ, ਦੇਖ ਸਕਦੇ ਆ ਜੀ। ਇੱਧਰ ਬੱਤੀ ਜਗਾ ਕੇ ਤੁਹਾਨੂੰ ਦਿਖਾਲਦੀ। ਦੇਖੋ ਜੀ ਹਾਲ, ਇੱਧਰ ਕੱਪੜੇ, ਇੱਧਰ ਸੋਫਿਆਂ ਦੇ ਉੱਤੇ, ਇੱਧਰ ਤੇ ਇੱਧਰ ਦਰਵਾਜ਼ੇ ਦੇ ਉੱਤੇ। ਕੀ ਕਰੀਏ, ਕੱਪੜੇ ਸੁੱਕਦੇ ਹੀ ਨਹੀਂ ਹੈਗੇ। ਸਟੈਂਡ ਥੱਲੇ ਚੱਕ ਕੇ ਲਿਆਂਦਾ, ਇੱਧਰ ਸਾਰੇ ਕੱਪੜੇ ਸੁੱਕਣੇ ਪਾਏ ਹੋਏ ਆ, ਸੁੱਕਦੇ ਹੀ ਨਹੀਂ ਹੈਗੇ ਕੱਪੜੇ। ਪੱਖਾ ਚਲਾ ਦਿੱਤਾ, ਮੈਂ ਕਿਹਾ ਚੱਲ ਮਾੜਾ ਮੋਟੇ ਕੱਪੜੇ ਆਠਰ ਜਾਣਗੇ। ਬੱਤੀ ਕਰ ਦਿੰਨੇ ਆ ਬੰਦ ਤੇ ਇੱਧਰ ਦਿਖਾਲਦੇ ਆ ਤੁਹਾਨੂੰ ਸਬਜ਼ੀ ਕੀ ਬਣਾਇਆ ਆ, ਕੀ ਬਣਾਇਆ ਨਹੀਂ ਵੀ। ਸਬਜ਼ੀ ਕਿੰਨੀ ਕੁ ਸਾਡੀ ਬਣ ਗਈ ਆ, ਤਕਰੀਬਨ ਤਕਰੀਬਨ ਬਾਣੀ ਚੱਲੀ। ਇਹਦੇ ਵਿੱਚ ਮੈਂ ਪਾਇਆ ਸੀ ਮਾੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਘਿਓ ਛੱਡ ਜਾਵੇ ਸਬਜ਼ੀ। ਬੈਂਗ ਆਹ ਆਲੂ ਵੀ ਤਕਰੀਬਨ ਹੋ ਹੀ ਚੁੱਕੇ ਆ। ਅਸੀਂ ਲਿਆਣੀ ਸੀਗੀ ਇੱਕ ਤਰਪਾਲ, ਅਸੀਂ ਕਿਹਾ ਚਲੋ ਕੋਠੇ ਦੇ ਉੱਤੇ ਪਾ ਦਿੰਦੇ, ਕਿਉਂਕਿ ਹਨਾ ਤਰਪਾਲ ਲੈਣ ਗਏ ਆ, ਤਰਪਾਲਾਂ ਵਾਲੀ ਦੁਕਾਨ ਤੇ ਰਸ਼ ਬੜਾ ਆ ਤੇ ਕਹਿੰਦੇ ਉੱਥੇ ਬਹੁਤ ਲੋਕ, ਲਾਈਨਾਂ ਹੀ ਲੱਗੀਆਂ ਪਈਆਂ। ਮੀਂਹ ਹਟਿਆ ਨਾ ਮਾੜਾ ਜਿਹਾ, ਲੋਕਾਂ ਦੇ ਲੈਂਟਰ ਚੋਂਦੇ। ਮੈਂ ਕਿਹਾ ਹੁਣ ਦੇਖਦੇ ਹਾਂ, ਦੁੱਧ ਲੈਣ ਗਏ ਆ, ਆਉਂਦੇ ਆ ਤਾਂ ਫਿਰ ਇੱਕ ਤਰਪਾਲ ਤਾਂ ਮੰਗਾਣੀ ਜ਼ਰੂਰੀ ਸੀਗਰ, ਕੋਠੇ ਪਾ ਦਈਏ, ਲੈਂਟਰ ਬੜਾ ਚੋਂਦੇ। ਹਾਂਜੀ, ਨਹਾ ਲਓ ਭੈਣ ਜੀ, ਕਲਾਸਾਂ ਖਤਮ ਹੋ ਗਈਆਂ। ਚਲੋ ਚੱਕੋ ਕੱਪੜੇ ਤੇ ਜਾ ਕੇ ਨਹਾਓ ਜਾ ਕੇ ਹੈਂ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਟਾਈਮ ਦੇਖ ਲਓ ਜੀ, ਦੇਖ ਸਕਦੇ ਆ ਜੀ ਢਾਈ ਵੱਜ ਚੱਲੇ ਆ। ਰੋਟੀ ਰੋਟੀ ਦੀ ਕੋਈ ਭੁੱਖ ਨਹੀਂ ਹੈਗੀ। ਸਫਾਈਆਂ ਅਸੀਂ ਆਪ ਕੀਤੀਆਂ, ਨੀਟ ਐਂਡ ਕਲੀਨ। ਕੰਮ ਵਾਲੀ ਨੂੰ ਉਦਾਂ ਕੱਲ ਦਾ ਕਿਹਾ ਹੋਇਆ ਆ, ਪਰ ਉਹ ਵਿਚਾਰੀ ਮੀਂਹ 'ਚ ਵੀ ਕਿੱਥੇ ਆਵੇ। ਅਸੀਂ ਸਫਾਈਆਂ ਆਪ ਹੀ ਕਰ ਲਈਆਂ ਆ। ਦੇਖਦੇ ਆ ਜੇ ਕੱਲ ਨੂੰ ਆਊਗੀ ਤਾਂ ਫਿਰ ਫਿਰ ਕਰ ਦਊਗੀ ਸਫਾਈਆਂ, ਠੀਕ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ, ਮਿਲਦੇ ਆ ਤੁਹਾਨੂੰ ਦੁਬਾਰਾ।
ਲਓ ਜੀ, ਟਾਈਮ ਹੋ ਗਿਆ ਜੀ ਸਵਾ ਸੱਤ ਤੇ ਹਾਂਜੀ ਇੱਧਰ ਮਸ਼ੀਨ ਡਾਈ ਆ ਤੇ ਅੱਜ ਆਪਾਂ ਬਲੌਗ ਬਲੂਗ ਬਣਾਇਆ ਹੀ ਕੁਛ ਨਹੀਂ, ਕਿਉਂਕਿ ਮੀਂਹ ਨੇ ਇੰਨਾ ਕੁ ਦੁਖੀ ਕੀਤਾ ਪਿਆ ਆ, ਸਾਰੀ ਛੱਤ ਚੋਈ ਜਾਂਦੀ ਆ। ਬਸ ਪਾਣੀ ਕਦੇ ਕਿਤੋਂ ਕੱਢੀ ਜਾਓ, ਕਦੇ ਕਮਰਿਆਂ ਚੋਂ ਕੱਢੀ ਜਾਓ। ਤੇ ਹੁਣ ਮੈਂ ਦੇਖੋ ਜੀ ਤੁਹਾਨੂੰ ਦਿਖਾਣੇ ਆ ਉੱਪਰ ਚੱਲ ਕੇ, ਇੰਨਾ ਬੁਰਾ ਹਾਲ ਹੋਇਆ ਪਿਆ ਆ। ਸਾਡੇ ਤਾਂ ਹਜੇ ਫੇਰ ਪੱਕੇ ਆ ਲੈਂਟਰ, ਤੇ ਜਿਨ੍ਹਾਂ ਦਾ ਕੱਚਾ ਆ ਜਾਂ ਬਾਲਿਆਂ ਵਾਲੀਆਂ ਛੱਤਾਂ ਆ, ਉਹਨਾਂ ਦਾ ਸੋਚੋ ਕੀ ਹਾਲ ਹੋਇਆ ਹੋਊਗਾ। ਆਹ ਦੇਖੋ ਜੀ, ਆਹ ਬਾਲਟੀਆਂ ਰੱਖੀਆਂ ਸੀ ਜੀ, ਸਾਰੀ ਛੱਤ ਇੱਥੋਂ ਵੀ ਚੋਈ ਜਾਂਦੀ ਆ, ਦੇਖੋ ਸਾਰੀ ਸਿੰਮੀ ਜਾਂਦੀ ਆ। ਤੇ ਹਾਂਜੀ ਕਿੱਦਾਂ ਜੀ? ਆਹ ਦੇਖੋ ਜੀ ਇਹਦੇ ਵਾਲਾ ਕਮਰਾ, ਲਓ ਆਹ ਸਾਰੀ ਛੱਤ ਉਧਰੋਂ ਆਹ ਪਾਣੀ, ਆਹ ਦੇਖੋ ਕਿੱਦਾਂ ਸਿੰਮੀ ਜਾਂਦਾ ਪਾਣੀ, ਬੁਰਾ ਹਾਲ।
ਤੇ ਹੂੰ ਹਾਂ ਲਓ ਜੀ, ਟੱਬ ਟੁੱਬ ਰੱਖੇ ਹੋਏ ਇੱਥੇ ਤੇ ਉੱਤੇ ਤੁਹਾਨੂੰ ਦਿਖਾਉਂਦੇ ਆ। ਕੋਠੇ ਤੇ ਵੀ ਲੈ ਕੇ ਆਏ ਸੀਗੇ, ਫਿਰ ਹੁਣ ਤਰਪਾਲ ਲਿਆ ਕੇ ਵਿਛਾ ਕੇ ਤੇ ਕੱਪੜੇ ਕੁੱਪੜੇ ਸਾਰੇ ਚੇਂਜ ਕਰਕੇ ਹਟਿਆ। ਆ ਵੀ ਸਾਡੀ ਛੱਤ ਸਾਰੀ ਦੇਖੋ, ਸਾਰੀ ਛੱਤ ਮਮਟੀ ਦੀ ਚੋਈ ਜਾਂਦੀ ਆ। ਆਹ ਦੇਖੋ ਕਿੱਦਾਂ ਤਿਪਕੇ ਡਿੱਗਦੇ ਪਾਣੀ ਦੇ। ਇਹ ਆਹ ਦੇਖੋ, ਪਾਣੀ ਦੇ ਤਿਪਕੇ ਡਿੱਗਦੇ ਇੱਥੇ ਇਦਾਂ ਕਿ ਪੁੱਛੋ ਕੁਝ ਨਾ। ਆ ਹੁਣ ਦੇਖੋ ਜੀ, ਆ ਵਿਛਾਈ ਆ ਲਿਆ ਕੇ ਤਰਪਾਲ ਵੀ ਚਲੋ ਇਹਦੇ ਨਾਲ ਕੁਛ ਤਾਂ ਆਸਰਾ ਹੋਊਗਾ। ਬਾਕੀ ਕੀ ਦੱਸੀਏ, ਸਾਰੇ ਪਾਸੇ ਬੁਰਾ ਹਾਲ ਹੋਇਆ ਪਿਆ ਆ। ਆਹ ਦੇਖੋ ਜੀ, ਪਾਣੀ ਪਾਣੀ। ਲਓ ਜੀ, ਆਹ ਦੇਖੋ ਛੱਤ ਤੇ ਵੀ ਪਾਣੀ, ਉਧਰ ਵੀ ਪਾਣੀ, ਸਾਰਿਆਂ ਦੀਆਂ ਛੱਤਾਂ ਇਦਾਂ ਸਿੰਮਦੀਆਂ ਪਈਆਂ, ਲੈਂਟਰ ਤੱਕ ਸਿੰਮਣ ਲੱਗ ਪਏ ਆ। ਆਹ ਦੇਖੋ ਜੀ, ਲਓ ਆ ਵੀ ਸਾਰਾ ਹੀ ਸਾਡਾ ਨਾ ਸਾਰੀ ਛੱਤ ਇਹਦੀ ਵੀ ਆਹ ਦੇਖੋ ਕਿੱਦਾਂ ਸਾਰੀ ਪਾਣੀ ਦੇਖੋ ਕਿੱਦਾਂ ਸਿੰਮਦਾ ਪਿਆ ਸਾਰੀ ਛੱਤ ਚੋਂ। ਬਹੁਤ ਬੁਰੇ ਹਾਲਾਤ ਹੋਏ ਆ। ਪਰਮਾਤਮਾ ਥੋੜੀ ਮਿਹਰ ਕਰੋ, ਭਲੀ ਕਰੋ ਸਾਰਿਆਂ ਦਾ, ਸਾਰੇ ਸੋਚੋ। ਹਜੇ ਤਾਂ ਅਸੀਂ ਇਸ ਗੱਲੋਂ ਖੁਸ਼ਕਿਸਮਤ ਆ ਕਿ ਸਾਡਾ ਲੈਂਟਰ ਆ, ਲੈਂਟਰ ਵਾਲੀਆਂ ਚੋਈ ਜਾਂਦੀਆਂ ਆ ਤੇ ਜਿਨ੍ਹਾਂ ਦੇ ਬਾਲੇ ਆ ਜਾਂ ਜਿਨ੍ਹਾਂ ਦੇ ਕੱਚੇ ਘਰ ਆ, ਜਿਨ੍ਹਾਂ ਨੇ ਕਾਨੇ ਪਾਏ ਆ, ਉਹਨਾਂ ਦਾ ਕੀ ਹਾਲ ਹੋਊਗਾ, ਸੋਚ ਸੋਚ ਕੇ ਹੀ ਬਸ ਨਾ। ਤੇ ਲਓ ਜੀ, ਆਪਾਂ ਹੁਣ ਕੱਪੜੇ ਕੁੱਪੜੇ ਵੀ ਕਰ ਲਏ ਚੇਂਜ, ਆ ਗਏ ਸਾਰੇ ਤੇ ਹਾਂ।
ਅੱਜ ਪਤਾ ਹਰਮਨ ਨੇ ਕੀ ਕੀਤਾ? ਰੋਟੀ ਖਾਂਦਾ ਸੀਗਾ, ਚਾਹ ਡੋਲ ਦਿੱਤੀ ਉੱਪਰ। ਅੱਛਾ ਹੋਰ ਸੁਣੋ, ਮੇਰੇ ਮੂੰਹ ਵੱਲ ਦੇਖਦਾ ਰਿਹਾ, ਮੈਂ ਕੁਛ ਨਹੀਂ ਬੋਲੀ।
ਓਕੇ, ਹਾਂ,
ਮੈਨੂੰ ਕਹਿੰਦਾ ਮੈਂ ਦੇਖਦਾ ਆ ਵੀ ਮੰਮੀ ਮੈਂ ਮੇਰੀ ਕਲਾਸ ਲਾਈ ਕਿ ਨਹੀਂ। ਮੈਂ ਕਿਹਾ ਮੈਂ ਕੀ ਬੋਲਾਂ ਦੱਸ।
ਕੀ ਕਵਾਂ ਤੈਨੂੰ ਹੁਣ ਕਹਿ
ਕਹਿੰਦਾ ਮੰਮੀ ਕਹਿੰਦੀ ਹੋਣੀ ਆ ਭਰਾਵਾ ਤੂੰ ਚੰਡੀਗੜ੍ਹ ਜਾ, ਤੂੰ ਇੱਥੇ ਰਹਿਣ ਦੇ ਲੈ ਕੇ ਨਹੀਂ। ਆਪਣੇ ਮੂੰਹੋਂ ਕਹਿੰਦਾ, ਕਹਿੰਦਾ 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 ਉੱਥੇ ਅੱਜ ਤੱਕ ਮੇਰੇ ਕੋਲ ਕਦੀ ਚਾਹ ਨਹੀਂ ਡੁੱਲੀ, ਕਹਿੰਦਾ ਦੇਖ ਚਾਹ ਡੁੱਲ ਗਈ ਮੇਰੇ ਤੋਂ।
ਤੂੰ ਕਹ ਅਸੀਂ ਇਦਾਂ ਨਹੀਂ ਤੈਨੂੰ ਕਹਿੰਦੇ ਹੈਗੇ, ਅਸੀਂ ਸੁਧਾਰਾਂਗੇ ਤੈਨੂੰ ਹੁਣ, ਅਸੀਂ ਸੁਧਾਰਾਂਗੇ।
ਏਦਾਂ ਗਲਾਸ ਚੱਕਿਆ, ਘਿਓ ਲੱਗਾ ਸੀ ਹੱਥਾਂ ਨੂੰ, ਗਲਾਸ ਉੱਟ ਗਿਆ ਉੱਥੋਂ।
ਤੂੰ ਕਹ ਅਸੀਂ ਸੁਧਾਰਾਂਗੇ ਤੈਨੂੰ ਹੁਣ। ਸੁੱਤਾ ਕਿੰਨੇ ਵਜੇ ਉੱਠਿਆ ਆ?
ਇਹ ਮੈਂ ਠਾ ਲਿਆ ਸਵਾ ਪੰਜ ਵਜੇ।
ਤੇ ਰਾਤ ਦਾ ਸੁੱਤਾ ਸਵਾ ਪੰਜ ਵਜੇ।
ਮੈਨੂੰ ਪਤਾ ਕੀ ਕਹਿੰਦਾ ਇਹ? ਰਾਤੀ ਸੁੱਤਾ ਦੋ ਵਜੇ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਤੁਸੀਂ ਮੈਨੂੰ ਬਾਜ ਮਾਰ ਦੇਣੀ ਸੀ, ਮੈਂ ਸਵੇਰ ਨੂੰ ਬਾਜ ਮਾਰਦੇ, ਤੁਸੀਂ ਮੈਨੂੰ ਬਾਜ ਮਾਰ ਦਿਆ ਕਰੋ, ਆਦਤ ਪਈ, ਆਦਤ ਹੌਲੀ ਹੌਲੀ ਠੀਕ ਹੋਣੀ ਆ ਤੁਸੀਂ।
ਚਲੋ ਸਵੇਰ ਨੂੰ ਆਵਾਜ਼ ਮਾਰ ਦਿਆਂਗੇ, ਸਵੇਰ ਨੂੰ ਆਵਾਜ਼।
ਮੈਂ ਕਿਹਾ ਕੋਈ ਨਹੀਂ ਪੁੱਤ, ਸਵੇਰ ਤੱਕ ਮੈਂ ਕਹਿੰਦਾ ਤੁਸੀਂ ਮੈਨੂੰ ਬਾਜ ਹੀ ਨਹੀਂ ਮਾਰੀ। ਮੰਮੀ ਮੇਰੀ ਗੱਲ ਤਾਂ ਸੁਣੋ, ਕਹਿੰਦਾ ਮੈਨੂੰ ਬਾਜ ਨਹੀਂ ਮਾਰੀ।
ਕੋਈ ਨਹੀਂ, ਕੋਈ ਨਹੀਂ, ਸਵੇਰੇ ਆਵਾਜ਼ ਮਾਰ ਦਿਆਂਗੇ।
ਮੈਂ ਕਿਹਾ ਪੁੱਤ ਕੋਈ ਨਹੀਂ, ਅਸੀਂ ਤਾਂ ਮੈਂ ਕਿਹਾ ਦੋ ਵਜੇ ਵੀ ਸੋਈਆਂ ਸੀ, ਫੇਰ ਵੀ ਸਵੇਰੇ ਜਦੋਂ ਸਾਢੇ ਚਾਰ ਵਜੇ ਮੈਂ ਪਹਿਲਾਂ ਉੱਠੀ ਆ, ਅਲਾਰਮ ਸਾਡਾ ਸਾਢੇ ਚਾਰ ਪੌਣੇ ਪੰਜ ਦਾ ਵੱਜਦਾ ਆ।
ਆਹ ਹਾਂ ਆਹ
ਇਹ ਹੁੰਦਾ ਵੀ ਅਸੀਂ ਜਾਗਦੇ ਹੁੰਦੇ ਆ, ਉੱਠੀਏ ਭਾਵੇਂ ਛੇ ਵਜੇ, ਸਾਢੇ ਛੇ ਵਜੇ।
ਹਾਂ।
ਇਹ ਹੁੰਦਾ
ਲਓ ਜੀ, ਇੱਧਰ ਹੁਣ ਚੱਦਰ ਵਿਛਾ ਰਹੇ ਆ ਦੁਬਾਰਾ। ਤੇ ਮੈਂ
ਤਾਂ ਦੇ ਲੋ ਅਸੀਂ ਕਦੀ ਕੁਛ ਡੋਲਿਆ ਨਹੀਂ, ਅਸੀਂ ਰੋਜ਼ ਉਹ ਵਿਛਾਈਦਾ ਆ।
ਮੈਂ ਇਹੀ ਦੱਸਦਾ ਸੀਗਾ, ਮੈਂ ਕਿਹਾ ਵੀ ਸਾਡੇ ਲੈਂਟਰ ਇੰਨੇ ਚੋਣ ਡਏ ਆ ਤੇ ਜਿਨ੍ਹਾਂ ਦੀਆਂ ਬਾਲੇ ਦੀਆਂ ਛੱਤਾਂ ਆ ਉਹਨਾਂ ਦਾ ਕੀ ਹਾਲ ਆਊਗਾ।
ਉਹਨਾਂ ਦਾ ਵਿਚਾਰਿਆਂ ਦਾ ਕੋਈ ਫੁੱਲ ਗਏ ਹੋਣੇ ਆ ਬਾਲੇ।
ਉਹਨਾਂ ਦਾ ਸੋਚ ਕੇ ਬਾਲੇ ਫੁੱਲ ਗਏ। ਮੈਂ ਕਹਿੰਦਾ ਪਹਾੜੀਏ ਦੀ ਦੁਕਾਨ ਦੇ ਤੇ ਜਾ ਕੇ ਦਿਖਾ ਕੇ ਆਇਆ ਮੈਂ ਸਾਰਾ।
ਦਿਖਾ ਲਿਆ, ਦੇਖੋ ਕਿੱਡੀ ਉਹ ਸ਼ੀਟ ਲਿਆ ਕੇ ਪਾਈ, ਉਹ ਪਾਈ ਆ ਤਰਪਾਲ, ਬਰਾਂਡਾ ਸਾਰਾ ਗਿੱਲਾ।
ਮੈਂ ਕਿਹਾ ਜੀ ਦੇਖੋ ਹੁਣ ਆਹ ਪਾਈ ਆ ਲਿਆ ਕੇ, ਵੀ ਲੈਂਟਰ ਚੋਣ ਡਏ ਆ, ਬਾਲੇ ਵਾਲੀ ਛੱਤਾਂ ਵਾਲਿਆਂ ਦਾ ਕੀ ਹਾਲ ਆਊਗਾ।
ਬਲੌਗ ਕੀ ਬਣਾਈਏ, ਦਿਲ ਤਾਂ ਕਰਦਾ ਨਹੀਂ ਹੈਗਾ ਕੁਛ ਕੰਮ ਕਰਨੇ ਨੂੰ ਵੀ।
ਦਿਲ ਹੀ ਨਹੀਂ ਕਰਦਾ ਹੈਗਾ ਵਲੋਗ ਬਣਾਉਣ ਨੂੰ ਵੀ। ਆ ਵੀ ਹੁਣ ਚਲੋ ਮੈਂ ਆਇਆ ਕਰਕੇ ਥੋੜਾ ਜਿਹਾ ਬਣਾ ਲਿਆ।
ਮੈਂ ਵੀ ਥੋੜਾ ਜਿਹਾ ਸੀਤਾ, ਮਸ਼ੀਨਾਂ ਨੂੰ ਵੀ ਜੀ ਨਹੀਂ ਕਰਦਾ ਹੈਗਾ, ਬਾਹਰ ਗਲੀਆਂ 'ਚ ਚਿੱਕੜ ਚਿੱਕੜ।
ਨਹੀਂ ਕਰਦਾ ਹੈਗਾ, ਨਹੀਂ ਕਰਦਾ ਹੈਗਾ। ਹੋਰ ਅੱਗੋਂ ਸੱਤ ਵਜੇ ਆ, ਦੁਕਾਨ ਵਧਾ ਕੇ ਘਰ ਆ ਗਏ ਆ।
ਦੁਕਾਨ ਤੇ ਵੀ ਬੈਠਣ ਦਾ ਕੋਈ ਫਾਇਦਾ ਨਹੀਂ, ਦੁਕਾਨ ਵੀ ਚੋਂਦੀ ਮਾੜੀ ਮਾੜੀ, ਇੱਕ ਸਾਈਡ ਤੋਂ ਸਾਰੀ ਸਿੱਲੀ ਜਾਂਦੀ ਆ। ਕੀ ਕਰ ਸਕਦੇ ਹੁਣ ਉੱਥੇ? ਕੁਝ ਨਹੀਂ ਕਰ ਸਕਦੇ ਹੈਗੇ। ਉਹਦਾ ਵੀ ਪਰਨਾਲਾ ਬੰਦ ਹੋ ਗਿਆ, ਫਿਰ ਉਹਨੇ ਪੰਡਤ ਜੀ ਨੇ ਫੋਨ ਕੀਤਾ, ਜਾ ਕੇ ਸਾਰਾ ਤਰਪੈ ਉਹਦੇ ਪਰਨਾਲਾ ਖੋਲਿਆ, ਵਾਈਪਰ ਦੇ ਨਾਲ ਪੂਰੇ ਕੋਠੇ ਚੋਂ ਪਾਣੀ ਕੱਢ ਗਏ ਆ। ਬਹੁਤ ਬੁਰੇ ਹਾਲਾਤ ਹੋਏ ਆ। ਹੁਣ ਪ੍ਰਮਾਤਮਾ ਮੀਂਹ ਹਟਾ ਦੇਵੇ ਤਾਂ ਸਭ ਤੋਂ ਵਧੀਆ ਗੱਲ ਆ।
ਬੋਲ ਕੱਚੀ ਵਿਛਾ ਉਹ ਆਈ ਵਿਛਾ ਦਿੰਨੇ ਆ।
ਹਾਂ, ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਦੇਖਦੇ ਆ ਜੀ ਹੁਣ ਇਸ ਤੋਂ ਬਾਅਦ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ ਹੁਣ।
ਰੋਟੀ ਦਾ ਕਰਦੇ ਆ, ਆਲੂ ਬੈਂਗਣ ਸਬਜ਼ੀ ਆ।
ਚਲੋ ਠੀਕ ਹੈ ਜੀ, ਬਣੇ।
ਅਸੀਂ ਰੋਟੀ ਨਹੀਂ ਖਾਧੀ ਅੱਜ, ਅਸੀਂ ਬ੍ਰੈਡ ਦੇ ਖਾਧੇ ਦੋ ਦੋ ਪੀਸ।
ਹਾਂ ਹਾਂ ਹਾਂ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਰੋਟੀ ਦੇ।
ਮੇਰੀ ਸਹੇਲੀ ਆਂਦੀ ਹੁੰਦੀ ਆ, ਕਹਿੰਦਾ ਰੋਟੀ ਦਾ ਟਾਈਮ ਨਹੀਂ ਹੈਗਾ ਕੋਈ ਵੀ।
ਸਹੀ ਗੱਲ, ਟਾਈਮ ਕੋਈ ਨਹੀਂ ਹੈਗਾ ਸਾਡੀ ਰੋਟੀ ਦਾ।
ਮੈਂ ਕੁਝ ਨਹੀਂ ਖਾਧਾ। ਗੱਲ ਸੁਣੋ, ਗੱਲ ਸੁਣੋ, ਸਰਦੀ ਆ ਜਾਣੀ ਹੈ ਗਾਹਾਂ, ਆਪਾਂ ਦੋ ਟਾਈਮ ਰੋਟੀ ਖਾਇਆ ਕਰਨੀ ਹਨਾ।
ਹੂੰ ਹਾਂ, ਉਹ ਫੇਰ ਤਾਂ ਹੋ ਹੀ ਜਾਣਾ ਆ। ਹਾਂ ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਰੋਟੀ ਦੇ।
ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਨਾਲ, ਦੇਖਦੇ ਹਾਂ। ਆਹੋ, ਤੇ
ਇੱਧਰ ਟਾਈਮ ਦੇਖ ਸਕਦੇ ਆ ਸਾਢੇ ਸੱਤ ਹੋ ਗਏ ਆ ਤੇ ਇੱਧਰ ਆ ਗਏ ਕਿਚਨ 'ਚ ਹੁਣ। ਹਾਂਜੀ, ਇੱਧਰ ਕੱਟਦੇ ਪਏ ਆਲੂ। ਕੀ ਬਣਾਉਣ ਲੱਗੇ?
ਨਿਊਟਰੀ ਵਾਲੇ ਚੌਲ ਬਣਾਉਣ ਲੱਗੀ ਹਾਂ।
ਠੀਕ
ਬੈਂਗਣ ਖਾਣ ਨੂੰ ਦਿਲ ਨਹੀਂ ਕਰਦਾ, ਸਬਜ਼ੀ ਤਾਂ ਕਹਿੰਦੀ ਮੈਂ
ਠੀਕ ਹੈ, ਆਪਾਂ ਤਾਂ ਦੁਪਹਿਰੇ ਵੀ ਨਹੀਂ ਖਾਧੀ ਹੈ ਨਾ। ਠੀਕ ਹੈ।
ਟੇਸਟ ਵੀ ਨਹੀਂ ਕੀਤੀ ਕਿੱਦਾਂ ਦੀ ਬਣੀ
ਹਾਂ, ਤੇ ਇੱਧਰ ਪਾਣੀ ਗਰਮ ਰੱਖਿਆ।
ਨਿਊਟਰੀ।
ਓਕੇ ਓਕੇ, ਠੀਕ ਹੈ। ਨਿਊਟਰੀ ਪਾ ਕੇ ਬਣਾਵਾਂਗੇ ਨਾ।
ਹੂੰ
ਠੀਕ ਆ, ਚਲੋ ਲਾ ਲਈਏ ਤੜਕਾ, ਫਿਰ ਤੁਹਾਨੂੰ ਦਿਖਾਉਂਦੇ ਆ ਹਨਾ।
ਲਓ ਜੀ, ਹਾਂਜੀ, ਇੱਧਰ ਸਮਾਨ ਸਾਰਾ ਸਾਡਾ ਤਿਆਰ ਹੋ ਗਿਆ ਤੇ ਇੱਧਰ ਰੱਖ ਲਿਆ ਆਪਾਂ ਤੇਲ ਤੇ ਲਾਈਏ ਤੜਕਾ ਆਪਾਂ। ਤੇ ਇੱਧਰ ਬੋਤਲਾਂ ਸਾਰੀਆਂ ਕੱਢ ਕੇ ਧੋ ਕੇ ਚੰਗੀ ਤਰ੍ਹਾਂ ਸਰਫ ਨਾਲ ਫਰਿੱਜ ਚੋਂ ਇਹਨਾਂ ਨੂੰ ਸੁਕਾ ਲਿਆ ਆ ਤੇ ਹੁਣ ਇਹ ਜਾਣਗੀਆਂ ਅੰਦਰ ਸੈਟੀ 'ਚ। ਤੇ ਇੱਧਰ ਆਪਾਂ ਸਮਾਨ ਤਿਆਰ ਕਰ ਲਿਆ ਤੇ ਹੁਣ ਲਾ ਲਈਏ ਆਪਾਂ ਤੜਕਾ। ਤੇ ਸਭ ਤੋਂ ਪਹਿਲਾਂ ਤੇਲ ਤਾਂ ਸਾਡਾ ਗਰਮ ਹੋ ਗਿਆ ਆ, ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਲੰਬੀ ਲੰਬੀ ਕੱਟੀ ਹੋਈ, ਪਿਆਜ਼ ਤੇ ਨਾਲ ਜੀਰਾ। ਵਾਹਿਗੁਰੂ ਜੀ।
ਲਓ ਜੀ, ਲੱਗ ਗਿਆ ਤੜਕਾ।
ਨਾ ਲਾਉਣ ਲੱਗੀ ਹਾਂ।
ਹਾਂ, ਇਹ ਮਿਰਚਾਂ ਇੱਦੀ ਪਾਤੀ ਹੈ ਨਾ ਵਿੱਚ।
ਹੋ
ਠੀਕ ਹੈ, ਬੋਤਲਾਂ ਸੁੱਕ ਗਈਆਂ ਵਿੱਚ।
ਹੋਰ ਕੀ।
ਠੀਕ ਆ, ਚਲੋ ਇਹਨਾਂ ਨੂੰ ਵੀ ਰੱਖ ਦੇਣਾ ਹੁਣ, ਅਗਲੀਆਂ ਗਰਮੀਆਂ ਨੂੰ ਕੱਢਾਂਗੇ ਹੁਣ ਹਨਾ।
ਹੂੰ ਨਿਊਟਰੀ ਪਾਈ ਸੀ ਗਰਮ ਪਾਣੀ ਦੇ ਵਿੱਚ,
ਠੀਕ ਆ।
ਕੱਢ ਲੈਂਦੇ ਹਾਂ। ਥੋੜੀ ਜਿਹੀ ਪਈ ਸੀਗੀ, ਇੱਕ ਵਾਰੀ ਸਬਜ਼ੀ ਬਣਾ ਲਈ ਸੀਗੀ ਮੈਂ, ਇੱਕ ਵਾਰ ਥੋੜੀ ਜਿਹੀ ਪਈ ਸੀ, ਚਲ ਚਾਵਲਾਂ 'ਚ ਪਾ ਲੈਂਦੇ ਹਾਂ।
ਹਾਂ, ਸਬਜ਼ੀ ਤਾਂ ਇਹਦੀ ਬਣਨੀ ਨਹੀਂ ਸੀ, ਜ਼ਿਆਦਾ ਥੋੜੀ ਸੀ ਨਾ,
ਸਬਜ਼ੀ ਇਹਦੀ ਨਹੀਂ, ਸਬਜ਼ੀ ਨਹੀਂ ਸੀ ਬਣਨੀ ਹੈਗੀ।
ਜ਼ਿਆਦਾ ਥੋੜੀ ਸੀ, ਪਰ ਸਬਜ਼ੀ ਬੜੀ ਬਹੁਤ ਸਵਾਦ ਸੀ ਜਿਹੜੀ ਤੁਸੀਂ ਪਿਛਲੀ ਵਾਰੀ ਬਣਾਈ ਸੀਗੀ। ਕੁੱਕਰ ਸੀਟੀਆਂ ਲਵਾਈਆਂ ਸੀ ਨਾ। ਚਲੋ ਹੋ ਜਵੇ ਥੋੜਾ ਜਿਹਾ ਪਿਆਜ਼ ਬਰਾਊਨ ਹਨਾ।
ਗੋਲਡਨ ਬਰਾਊਨ ਹੋ ਗਏ, ਫਿਰ ਤੇ ਟਮਾਟਰ ਪਾਉਂਦੇ ਆ।
ਠੀਕ ਹੈ, ਚਲੋ ਜੀ। ਫਿਰ ਪਾਤੇ ਟਮਾਟਰ ਵੀ।
ਹੂੰ
ਛਿੱਟੇ ਪੈਂਦੇ।
ਹੂੰ
ਹਲਦੀ ਵਾਲੇ ਬਣਾਉਣੇ ਆ।
ਹੂੰ
ਓਕੇ।
ਲਓ ਜੀ, ਦੇਖ ਸਕਦੇ ਆ ਟਮਾਟਰ ਥੋੜਾ ਜਿਹਾ ਸੌਫਟ ਹੋਇਆ, ਵਿੱਚ ਥੋੜਾ ਜਿਹਾ ਪਾਇਆ ਸੀ ਨਮਕ, ਹਲਦੀ ਹਲੇ ਪਾਈ ਨਹੀਂ, ਤੇ ਇਹ 'ਚ ਪਾਤੀ ਆ ਨਿਊਟਰੀ ਤੇ ਆਲੂ।
ਹੋ ਹੁਣ ਪਾਵਾਂਗੇ ਮਸਾਲੇ।
ਥੋੜ੍ਹਾ ਜਿਹਾ ਪਾਵਾਂਗੇ ਹਲਦੀ, ਥੋੜ੍ਹਾ ਜਿਹਾ ਪਾਵਾਂਗੇ ਵਿੱਚ ਦੇਗੀ ਮਿਰਚ।
ਆਲੂ ਕਰਕੇ ਪਾਣੇ ਚਾਵਲ ਵਿੱਚ ਕਿ ਇਕੱਠੇ ਪਾ ਦੇਣੇ?
ਨਹੀਂ ਨਹੀਂ
ਠੀਕ। ਇੱਕ ਗਲਾਸ।
ਹੂੰ ਇੱਕੋ ਗਲਾਸ ਪਾ
ਠੀਕ ਹੈ।
ਦੋ ਗਲਾਸ ਪਾਣੀ ਦੇ।
ਠੀਕ ਹੈ, ਡਬਲ ਪਾਣੀ।
ਪੱਕ ਜਾਣਾ ਹੈ, ਮਾੜਾ ਜਿਹਾ ਉਬਾਲਾ ਆਊਗਾ। ਮਾੜਾ ਜਿਹਾ ਪਾ ਦੇਣਾ ਗਰਮ ਮਸਾਲਾ ਇਹ 'ਚ। ਨਮਕ ਪਹਿਲਾਂ ਪਾ ਦਿੱਤਾ ਸੀਗਾ ਮੈਂ।
ਚਲੋ, ਹੁਣ ਬਣਾ ਕੇ ਤੁਹਾਨੂੰ ਦਿਖਾਉਣੇ ਆ, ਹਨਾ? ਓਕੇ।
ਜੀ।
ਮੈਨੂੰ ਦਿਲ ਹੀ ਨਹੀਂ ਕੀਤਾ ਅੱਜ।
ਇੱਧਰ ਆ ਗਏ ਆ ਜੀ ਸਾਡੀ ਰੋਟੀ ਰਾਤ ਦੀ, ਚੌਲ, ਨਿਊਟਰੀ ਵਾਲੇ ਚੌਲ।
ਨਿਊਟਰੀ ਵਾਲੇ ਚੌਲ। ਆ ਬੰਦ ਗੋਭੀ ਪਈ ਸੀ, ਇਹਦੇ ਤੇ ਨਮਕ ਤੇ ਕਾਲੀ ਮਿਰਚ ਪਾ ਕੇ ਲਿਆਈ ਸੀ।
ਬਹੁਤ ਸਵਾਦ ਲੱਗਾ, ਮੈਂ ਇਹੀ ਖਾਧਾ ਅਜੇ ਤੱਕ। ਆਹ
ਆਹਾਂ, ਮੈਂ ਦੇਖਦੀ ਸੀ ਖੀਰਾ, ਪਤਾ ਕਿ ਕੱਲ ਨੂੰ ਆਪਾਂ ਨੂੰ ਬਾਜ਼ਾਰ ਜਾ ਕੇ ਸਮਾਨ ਲਿਆਉਣਾ ਪੈਣਾ, ਖੀਰੇ ਖੂਰੇ, ਟਮਾਟਰ ਟਮੂਟਰ, ਬਾਕੀ ਅਮ, ਦੂਸਰਾ ਲਸਣ ਪਿਆਜ਼ ਵੀ ਸਾਰਾ ਕੁਝ ਥੋੜਾ ਸਮਾਨ ਲੈ ਆਈਏ ਸਵੇਰੇ।
ਕੋਈ ਨਹੀਂ, ਚੱਲ ਕੇ ਲੈ ਆਵਾਂਗੇ ਆਪਾਂ। ਹਾਂ ਚਲੋ ਭਾਈ, ਰੋਟੀ ਖਾ ਲਓ ਪਹਿਲਾਂ।
ਚਲੋ ਜੀ।
ਇੱਕ ਮਿੰਟ ਬਸ, ਵੀਡੀਓ ਕਰ ਲਓ ਥੋੜੀ।
ਲਓ ਜੀ, ਇੱਧਰ ਮਾਤਾ ਵੀ ਖਾ ਰਹੀ ਆ, ਨਿਆਣੇ ਉੱਧਰ ਖਾ ਕੇ ਰਹੇ ਆ।
ਸਾਰੇ ਉੱਧਰ, ਹਾਂ, ਉੱਧਰ ਖਾਂਦੇ ਪਏ ਨਿਆਣੇ।
ਤੇ ਲਓ ਜੀ, ਆਪਾਂ ਵੀ ਖਾ ਲਈਏ ਹੁਣ, ਖਾ ਪੀ ਕੇ ਮਿਲਦੇ ਆ ਜੀ। ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਆ ਦੇਖੋ, ਸ਼ਾਮੀ ਇਹਨੇ ਚਾਹ ਡੋਲੀ ਸੀਗੀ ਨਾ, ਅਸੀਂ ਏਦਾਂ ਕੱਪੜਾ ਫੇਰੀਦਾ ਸ਼ਾਮੀ ਅਸੀਂ, ਪਤਾ ਕਹਿੰਦੇ ਨੀ ਹੁੰਦੇ, ਦੇਖਾ ਉਹ ਲਾਪਰਵਾਹੀ ਦਾ ਨਤੀਜਾ।
ਲਾਪਰਵਾਹੀ ਦਾ ਨਤੀਜਾ,
ਅੱਗੇ ਮੈਂ ਦੱਸਾਂ, ਮੈਂ ਛੇ ਅੱਠ ਮਹੀਨੇ ਚੰਡੀਗੜ੍ਹ ਰਹਿ ਗਿਆ, ਇੱਕ ਵਾਰੀ ਵੀ ਚਾਹ ਨਹੀਂ ਡੁੱਲੀ ਉੱਥੇ ਬੈਠਦੇ। ਅੱਜ ਮੈਂ ਪਹਿਲੀ ਵਾਰੀ ਘਰੇ ਆਇਆ, ਪਹਿਲੀ ਵਾਰੀ ਡੁੱਲ ਗਈ।
ਤਾਂ ਹੀ ਕਿ ਦੇਖਿਆ ਲਾ। ਮੈਂ ਕੁਝ ਮੈਂ ਕੁਝ ਬੋਲੀ?
ਇਸ ਲਈ ਕਹਿੰਦੇ ਦੇਖਾ ਲਾਪਰਵਾਹੀ ਦਾ ਨਤੀਜਾ। ਆ ਲੈ ਕੇ ਆਏ ਆ ਅਸੀਂ, ਨਹੀਂ ਵਿਛਾਇਆ ਤੇ ਲਾਪਰਵਾਹੀ ਹੋ ਗਈ।
ਸੁਣੋ, ਮੈਂ ਕੁਝ ਬੋਲੀ? ਤੂੰ ਮੈਨੂੰ ਕੀ ਕਿਹਾ? ਮੈਂ ਤੇ ਸੋਚਦਾ ਸੀਗਾ ਮੈਂ ਮੰਮੀ ਕੁਝ ਬੋਲੇ ਨਹੀਂ, ਲੱਗੇ ਹੁਣ ਗਾਲਾਂ ਕੱਢਣ ਕਹਿੰਦੇ।
<laughs> ਚਲੋ ਕੋਈ ਗੱਲ ਨਹੀਂ, ਕੀ ਕਹੀਏ ਹੁਣ ਤੁਹਾਨੂੰ।
ਇਹ ਕੀ ਬੋਲਾਂ?
ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਨਾਸ਼ਤਾ ਕਰਕੇ ਰਾਤ ਦਾ।
ਚਲੋ ਖਾ ਦੇਖੋ।
ਲਓ ਜੀ, ਟਾਈਮ ਹੋ ਗਿਆ ਜੀ ਨੌ ਤੇ ਹੁਣ ਅੱਜ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ ਜਲਦੀ ਜਲਦੀ, ਤੇ ਕਰੋ ਜੀ ਬਲੌਗ the and
ਹੋਰ ਚਲੋ ਜੀ, ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜਰੂਰ। ਤੇ ਇੱਥੇ ਅੱਜ ਦੇ ਵਲੌਗ ਦਾ ਕਰਦੇ ਆ ਐਂਡ ਤੇ ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.